ਸਾਨੂੰ ਬਾਹਰ ਨਾ ਧੱਕੇ ਖਾਣੇ ਪੈਣ। ਅਸੀਂ ਪੜ੍ਹ ਲਿਖ ਕੇ ਵੀ ਬਾਹਰ ਧੱਕੇ ਖਾ ਰਹੇ ਹਾਂ, ਉਹਦਾ ਕੀ ਫਾਇਦਾ? ਅਸੀਂ ਤਾਂ ਤੇ ਨਹੀਂ ਨਾ ਕਿਸੇ ਐਮਪੀ ਨੂੰ ਜਿਤਾਉਂਦੇ ਕਿ ਉਹ ਜਿੱਤ ਕੇ ਆਪਣੇ
ਪਰ ਰਿਐਲਿਟੀ ਕੀ ਹੈ? ਤੁਸੀਂ ਕੰਮ ਕਿਤ ਕਰੋ ਨਾ। ਤੁਸੀਂ ਇਹੀ ਨਾਰਾ ਲਾਉਂਦੇ 400 ਪਾਰ, ਤੁਸੀਂ ਕਹੋ ਕਿ ਅਸੀਂ ਕੰਮ ਕੀਤਾ ਤਾਂ ਵੋਟ ਪਾਈਏ। ਤੇ ਨਾਲੇ ਸੰਨੀ ਦਿਓਲ ਜੀ ਜੋ ਸਾਡੇ ਪੁਰਾਣੇ ਸੀ, ਉਹਨਾਂ ਨੇ ਸਾਡਾ Pathankot 5 ਸਾਲ ਪਿੱਛੇ ਕਰਤਾ, ਬਾਕੀ ਸਟੇਟਾਂ ਨਾਲੋਂ, ਬਾਕੀ ਸ਼ਹਿਰਾਂ ਨਾਲੋਂ, ਬਾਕੀ ਜ਼ਿਲ੍ਹੇ ਨਾਲੋਂ, ਬਾਕੀ ਲੋਕ ਸਭਾ ਨਾਲੋਂ ਬਹੁਤ ਪਿੱਛੇ ਚੱਲ ਗਏ।
ਕਿਸਾਨੀ ਮੁੱਦਾ ਵੀ ਫਰਕ ਪਾਏਗਾ?
ਸਾਨੂੰ ਪਹਿਲੇ ਸੀਗਾ ਕਿ ਅਸੀਂ ਦੇਖੋ ਜੀ, ਪਹਿਲੇ ਵੋਟ ਪਾਈ ਜੀ ਸੰਨੀ ਦਿਓਲ ਜੀ ਨੂੰ, ਸੰਨੀ ਦਿਓਲ ਜੀ ਨੂੰ ਵੋਟ ਪਾਈ। ਅਸੀਂ ਕਿਹਾ ਜੀ ਉਹਨਾਂ ਦੀ ਸੈਂਟਰ 'ਚ ਸਰਕਾਰ ਹੈ, ਉਹ ਕੰਮ ਕਰਨਗੇ, ਪਰ ਉਹਨਾਂ ਨੇ ਸਾਡੇ 5 ਸਾਲ ਜਿਹੜਾ ਆ ਉਹ ਕੋਈ ਕੰਮ ਨਹੀਂ ਕੀਤਾ। 5 ਸਾਲ ਉਹ ਆਏ ਨਹੀਂ ਆ, 5 ਸਾਲ ਉਹਨਾਂ ਨੇ Pathankot ਵਾਸਤੇ ਕੁਝ ਨਹੀਂ ਸੋਚਿਆ।
ਨਮਸਕਾਰ, Punjab Tak 'ਤੇ ਤੁਹਾਡਾ ਸਵਾਗਤ ਹੈ। ਅੱਜ 2024 ਚ ਹੋਣ ਜਾਣ ਵਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਕੁਝ ਯੁਵਾ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਇਸ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਉਮੀਦਾਂ ਹੈ, ਕਿਸ ਉਮੀਦ ਨਾਲ ਇਹ ਵੋਟ ਕਰਨਗੇ। ਭਾਈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਅਮਿਤ ਹੈ ਜੀ।
ਅਮਿਤ ਜੀ, ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਉਮੀਦਾਂ ਨਾਲ ਤੁਸੀਂ ਵੋਟ ਕਰੋਗੇ?
ਦੇਖੋ ਜੀ, ਲਾਸਟ ਟਾਈਮ ਜਦੋਂ ਅਸੀਂ ਵੋਟ ਕੀਤੀ ਸੀ, ਉਹ ਅਸੀਂ ਸੰਨੀ ਦਿਓਲ ਜੀ ਨੂੰ ਕੀਤੀ ਸੀ, ਜੋ ਕਿ ਹਜੇ ਤੱਕ ਪੰਜਾਬ ਸਾਡੇ ਜਿਹੜਾ ਕਨਸਟੀਚੁਐਂਸੀ ਹੈ, ਉੱਥੇ ਇੱਕ ਵਾਰੀ ਵੀ ਨਹੀਂ ਆਏ। ਕਰੋਨਾ ਕਾਲ ਆਇਆ, ਉਹ ਇੱਕ ਵਾਰੀ ਵੀ ਨਹੀਂ ਸਾਡੇ ਕੋਲ ਆਏ, ਸਾਡਾ ਹਾਲ ਪੁੱਛਿਆ ਵੀ ਕਿੱਥੇ ਹੈ Pathankot, ਲੋਕ ਠੀਕ ਨੇ, ਕੁਝ ਵੀ ਨਹੀਂ ਕੀਤਾ। ਉਹ ਸਿਰਫ ਜਿੱਤਣ ਤੋਂ ਬਾਅਦ ਆਪਣੇ ਫਾਰਮ ਹਾਊਸ 'ਚ ਗਏ ਆ, ਆਰਾਮ ਕੀਤਾ, ਮੂਵੀਆਂ ਕੀਤੀਆਂ। ਤੇ ਹਾਂ, ਮੂਵੀ ਦੀ ਸ਼ੁਰੂਆਤ ਕਰਨ ਵਾਸਤੇ ਉਹ Pathankot ਆਏ ਆ, ਪਰ ਲੋਕਾਂ ਦੇ ਵਿੱਚ ਨਹੀਂ ਵਿਚਰੇ। ਇਸ ਕਰਕੇ ਸਾਨੂੰ ਕੋਈ ਐਸਾ ਉਮੀਦਵਾਰ ਚਾਹੀਦਾ ਜਿਹੜਾ ਸਾਡੀ ਗੱਲ ਲੋਕ ਸਭਾ ਤੱਕ ਪਹੁੰਚਾਏ, ਜਿਹੜਾ ਸਾਡੀ ਬਾਰਡਰ ਸਿਟੀ ਦੇ ਕਰਕੇ ਸਾਡਾ ਕੀ ਹੈ ਕਿ ਜਿਸ ਤਰ੍ਹਾਂ ਮੋਹਾਲੀ ਤੁਸੀਂ ਦੇਖਦੇ ਹੋ, ਮੋਹਾਲੀ ਵੀ ਟਰਾਈ ਸਿਟੀ ਇੱਕ ਤਰ੍ਹਾਂ ਦੀ ਪੈਂਦੀ ਹੈ, ਕਿਉਂਕਿ ਉਹਨੂੰ ਜ਼ੀਰਕਪੁਰ ਪੈ ਜਾਂਦਾ, ਉਹਨੂੰ ਪੰਚਕੂਲਾ ਪੈ ਜਾਂਦਾ ਤੇ ਉਧਰੋਂ ਬੱਦੀ ਪੈ ਜਾਂਦਾ। ਇਸ ਕਰਕੇ ਸਾਰਾ ਜਿਹੜਾ ਹੱਬ ਹੈ ਉਹ IT cell ਦਾ ਬਣ ਗਿਆ ਮੋਹਾਲੀ। ਉਸ ਤਰ੍ਹਾਂ ਹੀ ਸਾਡਾ Pathankot ਹੈ ਜੀ। Pathankot ਦੇ ਡਿਸਟ੍ਰਿਕਟ ਕਾਂਗੜਾ ਚੱਲ ਜਾਓ ਤੁਸੀਂ, ਹਿਮਾਚਲ ਡਿਸਟ੍ਰਿਕਟ ਕਠੂਆ ਚੱਲ ਜਾਓ, ਇੱਧਰ ਦਾ ਸਾਰਾ ਜਿਹੜਾ ਯੂਥ ਹੈ ਉਹ ਦੂਰ ਜਾ ਰਿਹਾ ਜੀ, ਬਾਹਰ ਪੜ੍ਹ ਰਿਹਾ, ਉਹਦਾ ਬਾਹਰ ਪੜ੍ਹ ਰਿਹਾ। ਉਹਦੇ ਵਿੱਚ ਇਹ ਹੈ ਕਿ ਜਿਹੜਾ ਲੋਕਲ ਹੈ ਉਹ ਵੀ ਬਾਹਰ ਜਾ ਰਿਹਾ। ਇੱਥੇ ਗੌਰਮੈਂਟ ਨੂੰ ਚਾਹੀਦਾ, ਸਾਡੇ ਐਮਪੀ ਸਾਹਿਬ ਨੂੰ ਚਾਹੀਦਾ, ਸਾਡੀ ਸਰਕਾਰਾਂ ਨੂੰ ਚਾਹੀਦਾ ਕਿ ਇੱਥੇ ਕੋਈ ਇਹੋ ਜਿਹਾ ਬਣਾਉਣ, IT cell ਬਣਾਉਣ, ਜਿਹਦੇ 'ਚ ਕੀ ਹੋਵੇ ਕਿ ਸਾਡਾ ਜਿਹੜਾ ਯੂਥ ਹੈ ਬਾਹਰ ਜਾ ਰਿਹਾ, ਦੂਸਰੀ ਸਟੇਟਾਂ 'ਚ ਜਾ ਕੇ ਕੰਮ ਕਰ ਰਿਹਾ, ਉਹ ਇੱਥੇ ਕੰਮ ਕਰੇ, ਜੋ ਕਿ ਸਾਡਾ ਜਿਹੜਾ ਸਾਨੂੰ ਬਾਹਰ ਨਾ ਧੱਕੇ ਖਾਣੇ ਪੈਣ। ਅਸੀਂ ਪੜ੍ਹ ਲਿਖ ਕੇ ਵੀ ਬਾਹਰ ਧੱਕੇ ਖਾ ਰਹੇ ਹਾਂ, ਉਹਦਾ ਕੀ ਫਾਇਦਾ? ਅਸੀਂ ਤਾਂ ਤੇ ਨਹੀਂ ਨਾ ਕਿਸੇ ਐਮਪੀ ਨੂੰ ਜਿਤਾਉਂਦੇ ਕਿ ਉਹ ਜਿੱਤ ਕੇ ਆਪਣੇ ਘਰਾਂ 'ਚ ਆਰਾਮ ਕਰਨ।
ਇਸ ਵਾਰ ਬੀਜੇਪੀ ਨੇ ਲੋਕਲ ਕੈਂਡੀਡੇਟ ਨੂੰ ਮੌਕਾ ਦਿੱਤਾ ਹੈ।
ਹਾਂਜੀ, ਦਿੱਤਾ ਜੀ, ਦਿਨੇਸ਼ ਸਿੰਘ ਬੱਬੂ ਜੀ ਨੂੰ ਦਿੱਤਾ। ਹੁਣ ਦੇਖਾਂਗੇ ਜੀ ਉਹ ਸਾਡੀ, ਕਿਉਂਕਿ ਉਹ ਲਾਸਟ ਟਾਈਮ ਵੀ ਤਿੰਨ ਵਾਰੀ ਐਮਐਲਏ ਰਹੇ ਨੇ ਸੁਜਾਨਪੁਰ ਤੋਂ। ਹੁਣ ਦੇਖਾਂਗੇ ਵੀ ਉਹ ਕੀ ਕਰਨਗੇ, ਕਿਉਂਕਿ ਸਾਨੂੰ ਤੇ ਇਹੀ ਹੈ ਨਾ, ਪਿਛਲੀ ਵਾਰ ਤੇ ਸਾਡੇ ਨਾਲ ਧੋਖਾ ਹੋ ਗਿਆ ਜੀ। ਅਸੀਂ ਵੋਟ ਪਾਈ, ਬੜੀ ਜ਼ੋਰਾਂ ਨਾਲ ਵੋਟ ਪਾਈ, ਇੱਕ ਸੈਲੀਬ੍ਰਿਟੀ ਸਨ, ਸਾਰੇ ਉਹਦੇ ਮਗਰ ਦੌੜੇ ਕਿ ਉਹ ਆਏ ਆ ਜੀ, ਕੋਈ ਚੰਗਾ ਕਰਨਗੇ, ਕੁਛ ਸਾਡੇ ਵਾਸਤੇ ਕੋਈ ਓਪਰਚੁਨਿਟੀ ਲੈ ਕੇ ਆਉਣਗੇ, ਬਲਕਿ ਜੋ ਕਿ ਨਹੀਂ ਲੈ ਕੇ ਆਏ। ਤੇ ਹੁਣ ਦਿਨੇਸ਼ ਜੀ ਨੂੰ ਦੇਖਾਂਗੇ ਜੀ।
ਤੁਸੀਂ ਯੁਵਾ ਹੋ, ਤੁਹਾਨੂੰ ਕੀ ਉਮੀਦ ਲੱਗਦੀ ਹੈ ਨਵੀਂ ਸਰਕਾਰ ਤੋਂ?
ਜੀ, ਉਮੀਦ ਤੇ ਇਹੀ ਹੈ ਕਿ ਕਰੇਗੀ, ਕੁਛ ਅੱਛਾ ਕਰੇਗੀ, ਕਿਉਂਕਿ ਹਜੇ ਤਾਂ ਬਾਕੀ ਕੁਝ ਕਹਿਣਾ ਮੁਸ਼ਕਲ ਹੈ, ਕਿਉਂਕਿ ਹਜੇ ਬਾਕੀ ਪਾਰਟੀਆਂ ਨੇ ਕੋਈ ਅਨਾਉਂਸਮੈਂਟ ਨਹੀਂ ਕੀਤੀ, ਇੱਕ ਅੱਧੀ ਨੇ ਜਿਹੜਾ ਹਜੇ ਰਹਿ ਗਏ ਨੇ। ਤੇ ਜਿਹੜਾ ਹੁਣ ਇਹ ਨਵੀਂ ਸਰਕਾਰ ਜਿਹੜੀ ਵੀ ਬਣੇਗੀ, ਅਸੀਂ ਤੇ ਇਹੀ ਚਾਹੁੰਦੇ ਹਾਂ ਵੀ ਯੂਥ ਪ੍ਰਮੋਟ ਕਰਨ, ਯੂਥ ਨੂੰ ਅੱਗੇ ਲੈ ਕੇ ਆਉਣ, ਜਿਨ੍ਹਾਂ ਨੇ ਕੰਮ ਕਰਨਾ, ਜਿਨ੍ਹਾਂ ਨੇ ਜਿਹੜੀ ਮੇਨ ਮੈਨ ਫੋਰਸ ਹੈ ਉਹ ਸਾਰੀ ਯੂਥ ਹੈ, ਤੇ ਉਹੀ ਅੱਗੇ ਨਹੀਂ ਆਉਣਗੇ, ਉਹਦਾ ਕੀ ਫਾਇਦਾ?
ਠੀਕ ਹੈ। ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਅਨੁਭਵ ਸੈਣੀ ਹੈ ਜੀ।
ਅਨੁਲ ਜੀ, ਮੋਦੀ ਸਰਕਾਰ ਕਹਿ ਰਹੀ ਹੈ ਇਸ ਵਾਰ 400 ਦੇ ਪਾਰ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, 400 ਪਾਰ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇਹ ਹੈ ਕਿ ਇੱਕ ਇਹ ਮੁੱਦਿਆਂ ਤੋਂ ਭਟਕਾਉਣਾ ਜੇ ਸਾਡਾ ਯੂਥ ਦਾ ਸਾਡੀ ਸੋਚ ਹੈ ਕਿ ਕਦੀ ਵੀ ਅੱਜ ਤੱਕ ਕੋਈ ਵੀ ਸਰਕਾਰ ਹੋਏ, ਕਦੀ ਨਹੀਂ ਕਿਹਾ ਕਿਸੇ ਨੇ ਕਿ ਆਪਾਂ ਕੰਮ ਕੀਤਾ ਤਾਂ ਵੋਟ ਪਾਓ। I think Delhi 'ਚ ਬੋਲਿਆ ਹੋਏਗਾ ਉਹਨਾਂ ਨੇ, ਪਰ ਰਿਐਲਿਟੀ ਕੀ ਹੈ? ਤੁਸੀਂ ਕੰਮ ਕੀਤਾ ਕਰੋ ਨਾ। ਤੁਸੀਂ ਇਹੀ ਨਾਰਾ ਲਾਉਂਦੇ 400 ਪਾਰ, ਤੁਸੀਂ ਕਹੋ ਕਿ ਅਸੀਂ ਕੰਮ ਕੀਤਾ ਤਾਂ ਵੋਟ ਪਾਈਏ। ਦੇਖੋ, ਸਾਡਾ ਲੋਕ ਸਭਾ ਆ ਗੁਰਦਾਸਪੁਰ, ਸਾਨੂੰ ਕੀ ਚਾਹੀਦਾ ਆ? ਸਾਡਾ ਲੋਕ ਸਭਾ ਕੀ ਹੁੰਦਾ ਆ? ਲੋਕ ਸਭਾ ਦਾ ਜੋ ਐਮਪੀ, ਸਾਡਾ ਐਮਪੀ ਹੈ ਨਾ, ਉਹ ਇੱਕ ਮਾਂ ਪਿਓ ਵਰਗਾ ਹੁੰਦਾ ਆ। ਵਿਧਾਨ ਸਭਾ, ਨੌ ਵਿਧਾਨ ਸਭਾ ਆਉਂਦੀ ਆ, ਉਹਦਾ ਮਾਂ ਪਿਓ, ਉਹਦਾ ਫਰਜ਼ ਹੁੰਦਾ ਕਿ ਤੁਸੀਂ ਇੱਧਰੋਂ ਜੋ ਵੀ ਸਾਡੇ ਮੁੱਦੇ ਆ, ਜੋ ਕਿ ਆਪਾਂ ਸਟੇਟ ਨਹੀਂ ਕਈ ਵਾਰ ਕਰ ਸਕਦੀ ਫੰਡ ਦੇ ਚੱਕਰ 'ਚ, ਉਹ ਸੈਂਟਰ ਕਰ ਸਕਦੀ ਆ। ਉਹ ਕਿੱਦਾਂ ਕਰ ਸਕਦੀ ਆ? ਸਾਡਾ ਐਮਪੀ ਉੱਥੇ ਜਾ ਕੇ ਆਵਾਜ਼ ਚੁੱਕੂਗਾ ਕਿ ਇੱਥੇ ਪੁਲ ਨਹੀਂ, ਇੱਥੇ ਪੁਲ ਨਹੀਂ ਬਣਿਆ ਤੇ ਪੁਲ ਚਾਹੀਦਾ, ਇੱਥੇ ਫਾਟਕ ਬੰਦ ਹੁੰਦਾ, ਰਸ਼ ਪੈਂਦਾ, ਉੱਪਰੋਂ ਵੀ ਫਲਾਈਓਵਰ ਚਾਹੀਦਾ ਆ, ਲੋਕਾਂ ਨੂੰ ਇਹ ਦਿੱਕਤਾਂ ਆ ਰਹੀ ਹੈ। ਤੇ ਸਾਡੇ ਡਿਸਟ੍ਰਿਕਟ Pathankot 'ਚ ਕੋਈ ਸਰਕਾਰੀ ਕਾਲਜ ਨਹੀਂ ਹੈ, ਯੂਨੀਵਰਸਿਟੀ ਨਹੀਂ ਹੈ, ਜੋ ਸਰਕਾਰੀ ਹੋਏ, ਪ੍ਰੋਪਰ ਸਰਕਾਰੀ ਨਹੀਂ ਹੈ, ਕੋਈ ਹਸਪੀਟਲ ਨਹੀਂ ਹੈ, ਕੋਈ ਵਧੀਆ ਹਰ ਚੀਜ਼, ਮਤਲਬ ਜੋ ਚੀਜ਼ਾਂ ਹੋਣੀ ਚਾਹੀਦੀਆਂ ਹੈ ਹੀ ਨਹੀਂ, ਇੰਡਸਟਰੀ ਨਹੀਂ ਹੈ। ਤੇ ਯੂਥ ਜਿੱਦਾਂ ਮੇਰੇ ਪਹਿਲੇ ਤੁਹਾਡੇ ਤੋਂ ਪਹਿਲੇ ਭਾਈ ਬੋਲ ਕੇ ਗਏ ਨੇ ਕਿ ਇੱਥੇ ਇੰਡਸਟਰੀ ਆਉਣੀ ਚਾਹੀਦੀ ਹੈ, ਸਹੀ ਗੱਲ ਆ, ਇੰਡਸਟਰੀ ਆਊਗੀ, ਯੂਥ ਰਹੇਗਾ, ਯੂਥ ਰਹੇਗਾ, ਕਿਉਂਕਿ ਦੇਖੋ ਘਰ ਦੇ ਹਾਲਾਤ ਬੱਚਾ ਹੀ ਠੀਕ ਕਰ ਸਕਦਾ ਆ, ਉਹ ਵੀ ਪੜ੍ਹ ਪੁੜ੍ਹ ਕੇ, ਜਿਹਨੂੰ ਉੱਥੇ ਐਜੂਕੇਸ਼ਨ ਵਧੀਆ ਮਿਲੂਗੀ, ਇੱਥੇ ਹੀ ਨੌਕਰੀ ਮਿਲੂਗੀ, ਉਹ ਕਿਉਂ ਜਾਏਗਾ ਉੱਧਰੋਂ ਬਾਹਰ? ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਕੋਈ ਵੀ ਹੋਏ, ਭਾਵੇਂ ABC ਜਿੰਨੀ ਪਾਰਟੀਆਂ ਵੀ ਹੈ, ਚੰਗਾ ਹੋਣਾ ਚਾਹੀਦਾ ਆ। ਜੋ ਸਾਨੂੰ ਦੇਖੋ, ਪਹਿਲੇ ਅਸੀਂ ਪਾਰਟੀ, ਜਦੋਂ ਆਪਾਂ, ਮੈਂ ਵੀ ਛੋਟਾ ਸੀ, ਮੇਰੇ ਫਾਦਰ ਕਹਿੰਦੇ ਆ ਪਾਰਟੀ ਪਾਉਣਾ, ਅਸੀਂ ਜਦੋਂ 18 ਸਾਲ ਦੇ, ਸਾਨੂੰ ਨਹੀਂ ਸਮਝ ਸੀ, ਦੇਖੋ ਆਪ ਝੂਠ ਕਿਉਂ ਬੋਲਣਾ ਹਨਾ। ਤੇ ਅਸੀਂ ਜਿੱਦਾਂ ਘਰ ਦੇ ਪੁਰਾਣੇ ਜਿੱਦਾਂ ਵੋਟ ਪਾਉਂਦੇ ਸੀ ਤਾਂ ਅਸੀਂ ਉੱਤੇ ਪਾ ਦਿੰਦੇ ਸੀ, ਤੇ ਹੁਣ ਸਾਨੂੰ ਪਤਾ ਲੱਗ ਗਿਆ ਕਿ ਅਸੀਂ ਇੱਕ ਕੈਂਡੀਡੇਟ ਦੇਖ ਕੇ ਪਾਉਣਾ, ਭਾਵੇਂ ਕੋਈ ਵੀ ਪਾਰਟੀ ਦਾ ਹੋਏ। ਹਾਂ, ਜੋ ਸਾਡੇ ਮੁੱਦੇ ਸਾਨੂੰ ਪਤਾ ਹੈ ਉੱਥੇ ਚੱਕੇਗਾ ਕਿ ਹਾਂਜੀ ਭਾਈ ਸਾਨੂੰ ਇੱਥੇ ਪ੍ਰੋਪਰ, ਕਿਉਂਕਿ ਬਾਰਡਰ ਏਰੀਆ ਅਤੇ ਕਈ ਚੀਜ਼ਾਂ ਕਿ ਆਈਆਂ ਨਹੀਂ ਅੱਜ ਤੱਕ। ਤੇ ਨਾਲੇ ਸੰਨੀ ਦਿਓਲ ਜੀ ਜੋ ਸਾਡੇ ਪੁਰਾਣੇ ਸੀ, ਉਹਨਾਂ ਨੇ ਸਾਡਾ Pathankot 5 ਸਾਲ ਪਿੱਛੇ ਕਰਤਾ, ਬਾਕੀ ਸਟੇਟਾਂ ਨਾਲੋਂ, ਬਾਕੀ ਸ਼ਹਿਰਾਂ ਨਾਲੋਂ, ਬਾਕੀ ਜ਼ਿਲ੍ਹੇ ਨਾਲੋਂ, ਬਾਕੀ ਲੋਕ ਸਭਾ ਨਾਲੋਂ ਬਹੁਤ ਪਿੱਛੇ ਚੱਲ ਗਏ ਆ।
ਕਿਸਾਨੀ ਮੁੱਦਾ ਵੀ ਫਰਕ ਪਾਏਗਾ?
ਹਾਂਜੀ, ਮੇਰੇ ਹਿਸਾਬ ਨਾਲ ਤੇ ਪੰਜਾਬ 'ਚ ਤੇ ਪਾਊਗਾ ਹੀ। ਦੇਖੋ, ਕਿਸਾਨਾਂ ਨੂੰ ਸੱਟ ਵੱਜੀ ਆ, ਆਪਾਂ ਕਈ ਜ਼ਿਆਦਾ ਲੋਕੀ ਇਹ 'ਚ ਕੀ ਹੁੰਦਾ ਕਿ ਕਈ ਕਹਿੰਦੇ ਆ ਕਿ ਨਹੀਂ ਜੀ ਕਿਸਾਨ ਗਲਤ ਕਰ ਰਹੇ ਆ, ਸਹੀ ਕਰ ਰਹੇ ਆ। ਦੇਖੋ, ਜਿਹਦੇ ਨਾਲ ਬੀਤਦੀ ਆ ਉਹ ਜਾਣਦਾ ਆ। ਅਸੀਂ ਕੋਈ ਕਮੈਂਟ ਇਹ ਚੀਜ਼ ਨਹੀਂ ਕਰ ਸਕਦੇ ਕਿ ਮੈਂ ਬਿਜ਼ਨਸਮੈਨ ਆ ਤੇ ਮੈਂ ਕਿਸਾਨਾਂ ਦੇ ਉੱਪਰ ਕਮੈਂਟ ਕਰਦਾ। ਉਹਨਾਂ ਨੇ ਕਦੀ ਬਿਜ਼ਨਸਮੈਨ ਉੱਪਰ ਕਮੈਂਟ ਨਹੀਂ ਕੀਤਾ ਹੋਏਗਾ।
ਮੇਰਾ ਇਹ ਆ ਕਿ ਕਿਸਾਨਾਂ ਨਾਲ ਅੱਜ ਤੁਸੀਂ ਦੇਖ ਸਕਦੇ ਹੋ ਕਿ ਬੀਜੇਪੀ ਨੂੰ ਅੰਦਰ ਨਹੀਂ ਜਾਣ ਦੇ ਰਹੇ, ਕਿਉਂਕਿ ਤੁਹਾਨੂੰ ਪਤਾ 700 ਪਲੱਸ ਸ਼ਹੀਦੀਆਂ ਹੋਈਆਂ ਤੇ ਉਹ ਉਹਦੇ ਦਿਮਾਗ 'ਚ ਹਜੇ ਵੀ ਹੈਗੀਆਂ। ਤੇ ਬੀਜੇਪੀ ਦਾ ਮੈਨੂੰ ਦੇਖੋ, ਮੇਰੀ ਇੱਕ ਰਿਕੁਐਸਟ ਵੀ ਹੈਗੀ ਆ ਕਿ ਸਾਨੂੰ ਇੱਕ ਕੈਂਡੀਡੇਟ ਦੇਣਾ ਚਾਹੀਦਾ ਇਸ ਟਾਈਮ ਜੋ ਕਿ ਕਿਸਾਨਾਂ ਦੇ ਮੁੱਦੇ ਵੀ ਸੈਂਟਰ ਲੈਵਲ ਤੇ ਲੈ ਕੇ ਜਾਏ, ਕਿਉਂਕਿ ਐਮਐਸਪੀ ਸਾਰੇ ਰੋਲਾ ਪਾਉਂਦੇ ਹਜੇ ਤੱਕ ਮਿਲੀ ਕਿਸੇ ਨੂੰ ਨਹੀਂ ਹੈ। ਜਦੋਂ ਤੱਕ ਹੱਲ ਨਹੀਂ ਹੋਗਾ ਵਿਚਾਰਿਆਂ ਦਾ, ਉਹ ਵੀ ਕਿੱਥੇ ਜਾਣਗੇ।
ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਦਿਨਕਰ ਦਿਮਾਨ ਹੈ ਜੀ।
ਦਿਨਕਰ ਜੀ, ਤੁਸੀਂ ਯੁਵਾ ਹੋ, ਤੁਸੀਂ ਕੀ ਲੱਗਦਾ ਕਿੱਦਾਂ ਸਰਕਾਰ ਚਾਹੁੰਦੇ ਹੋ?
ਅਸੀਂ ਸਰਕਾਰ ਉਹ ਚਾਹੁੰਦੇ ਹਾਂ ਜੀ ਜਿਹੜੀ ਕੰਮ ਕਰੇ, ਲੋਕਾਂ ਵੱਲ ਆਪਣੇ ਝੰਡਿਆਂ ਦਾ ਧਿਆਨ ਨਾ ਦੇਵੇ, ਆਪਣੇ ਸਿੰਬਲਸ ਦਾ ਧਿਆਨ ਨਾ ਦੇਵੇ, despite of any religion, caste ਜਾਂ ਕਿਸੇ ਵੀ ਪਾਰਟੀ ਦੇ ਪ੍ਰਤੱਖ ਹੋ ਕੇ ਉਹ ਕੰਮ ਕਰੇ। ਸਾਨੂੰ ਪਹਿਲੇ ਸੀਗਾ ਕਿ ਅਸੀਂ ਦੇਖੋ ਜੀ ਪਹਿਲੇ ਵੋਟ ਪਾਈ ਜੀ ਸੰਨੀ ਦਿਓਲ ਜੀ ਨੂੰ, ਸੰਨੀ ਦਿਓਲ ਜੀ ਨੂੰ ਵੋਟ ਪਾਈ, ਅਸੀਂ ਕਿਹਾ ਜੀ ਉਹਨਾਂ ਦੀ ਸੈਂਟਰ 'ਚ ਸਰਕਾਰ ਹੈ, ਉਹ ਕੰਮ ਕਰਨਗੇ, ਪਰ ਉਹਨਾਂ ਨੇ ਸਾਡੇ 5 ਸਾਲ ਜਿਹੜਾ ਆ ਉਹ ਕੋਈ ਕੰਮ ਨਹੀਂ ਕੀਤਾ। 5 ਸਾਲ ਉਹ ਆਏ ਨਹੀਂ ਆ, 5 ਸਾਲ ਉਹਨਾਂ ਨੇ ਪਠਾਨਕੋਟ ਵਾਸਤੇ ਕੁਛ ਨਹੀਂ ਸੋਚਿਆ। ਅਸੀਂ ਇਹ ਸੋਚਦੇ ਸੀਗੇ ਕਿ ਜਿੰਨਾ ਕੁ ਕੈਲੀਬਰ ਉਸ ਬੰਦੇ 'ਚ ਹੈਗਾ, ਉਹ ਪੜ੍ਹਿਆ ਲਿਖਿਆ ਵੀ ਹੈਗਾ, ਉਹ ਪੜ੍ਹ ਕੇ ਆਇਆ ਹੈ ਨਾ, ਉਹ ਬੰਬੇ ਰਹਿੰਦਾ, ਉਹਨਾਂ ਨੇ ਦੁਨੀਆ ਦੇਖੀ ਹੈ, ਅਤੇ ਅਸੀਂ ਸੋਚਦੇ ਸੀਗੇ ਕਿ ਉਸੇ ਜੋਸ਼ ਨਾਲ ਉਹ ਆਉਣਗੇ ਅਤੇ ਉਹ ਸਾਡਾ ਕੰਮ ਕਰਨਗੇ, ਸਾਡੇ ਮੁੱਦੇ ਸੈਂਟਰ 'ਚ ਲੈ ਕੇ ਜਾਣਗੇ। ਬਟ ਨਾ ਤਾਂ ਅਸੀਂ ਉਹਨਾਂ ਨੂੰ ਪਠਾਨਕੋਟ ਦੇਖਿਆ ਅਤੇ ਨਾ ਹੀ ਕਦੀ ਬੈਠੇ ਅਸੀਂ ਉਹਨਾਂ ਸੈਂਟਰ 'ਚ ਵੇਖਿਆ ਕਿ ਜਿਹੜੇ ਸਾਡੇ ਮੁੱਦੇ ਗੱਲ ਕਰ ਸਕਣ। ਬਲਕਿ ਜਦੋਂ ਉਹਨਾਂ ਦੀ ਕੋਈ ਡੀਲਿੰਗ ਕਰੀ, ਕੋਈ ਕੰਟੈਕਟ ਕਰਦਾ ਸੀ ਤਾਂ ਉਹਦੇ ਪੀਏ ਸਾਹਿਬ ਨਾਲ ਹੁੰਦੀ ਸੀ, ਉਹਦੇ ਨਾਲ ਕੋਈ ਕੰਟੈਕਟ ਕਿਸੇ ਦਾ ਨਹੀਂ ਹੈ। ਹਾਂ, ਇੱਕ ਰੈਜ਼ੀਡੈਂਸ ਜ਼ਰੂਰ ਸੀਗਾ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਮੈਂ ਤੁਹਾਡਾ ਪੁੱਤਰ ਹਾਂ ਅਤੇ ਮੈਂ ਇੱਥੇ ਰਹਿਣਾ, ਪਰ ਉਹ ਗੱਲ ਹੋਈ ਨਹੀਂ। ਅਸੀਂ ਜੀ ਮੰਗ ਇਹੀ ਚਾਹੁੰਦੇ ਹਾਂ ਕਿ ਜਿਹੜਾ ਮਰਜ਼ੀ ਸਾਡੇ ਕੋਲ ਕੈਂਡੀਡੇਟ ਆ ਜਾਏ, ਜਿਹੜਾ ਮਰਜ਼ੀ ਬਣੇ, ਪਰ ਬਣੇ ਸਹੀ, ਬਣੇ ਇੱਦਾਂ ਦਾ ਕਿ ਜਿਹੜਾ ਦਮ ਹੋਏ ਗੱਲ ਕਰਨ 'ਚ ਸੈਂਟਰ ਦਾ। ਦੇਖੋ ਜੀ, ਸਾਡੀ ਜਿਹੜੀ ਬੈਲਟ ਆ ਜੀ ਗੁਰਦਾਸਪੁਰ, ਬਟਾਲਾ, ਇੱਥੋਂ ਅਸੀਂ ਪਠਾਨਕੋਟ ਲਾ ਲਈਏ, ਇੱਕ ਤਾਂ ਪਠਾਨਕੋਟ ਸਾਡਾ ਜੰਕਸ਼ਨ ਪੁਆਇੰਟ ਹੈ, ਤਿੰਨ ਸਾਨੂੰ ਸਟੇਟਾਂ ਪੈਂਦੀਆਂ, ਤਿੰਨ ਸਟੇਟਾਂ 'ਤੇ ਸਾਡਾ ਕੈਲੀਬਰ ਬਹੁਤ ਹੈ। ਇੱਕ ਤਾਂ ਇੰਡਸਟਰੀ ਦੇ ਲੈਵਲ ਦੇ ਕੈਲੀਬਰ ਬਹੁਤ ਹੈ, ਇੱਕ ਸਾਡਾ ਹੋਰ ਵੀ ਬਹੁਤ ਲੈਵਲ ਆ, ਅਸੀਂ ਸਾਡਾ ਬਹੁਤ ਇੰਡਸਟਰੀ ਦੇ ਲੈਵਲ 'ਤੇ ਵੀ ਬਹੁਤ ਹੈ। ਦੂਸਰੀ ਸਾਡੀ ਅਸੀਂ ਚੱਲ ਜਾਈਏ ਗੁਰਦਾਸਪੁਰ ਅਤੇ ਬਟਾਲਾ, ਸਾਡੇ ਇੱਥੋਂ ਮੁੰਡੇ ਜਿਹੜੇ ਆ ਫੌਜ 'ਚ ਜਾਂਦੇ ਨੇ, ਉਹ ਫੌਜ 'ਚ ਨਾਮ ਕਮਾਉਂਦੇ ਨੇ ਆਪਣਾ। ਸਾਡੇ ਕਮਾਂਡੋ ਰੈਜੀਮੈਂਟ ਆ ਜਿਹੜੀ, ਉਹ ਮੈਕਸੀਮਮ ਲੋਕ ਜਿਹੜੇ ਆ ਉਹ ਗੁਰਦਾਸਪੁਰ ਬਟਾਲਾ ਦੇ ਨੇ। ਕਿਉਂ? ਇੱਥੇ ਦੇ ਜਿਹੜੀ ਲੋਕ ਹੈ ਸਾਡੇ ਏਰੀਆ ਨੂੰ ਮਾਝਾ ਬੋਲਦੇ ਆ ਅਤੇ ਮਾਰਸ਼ਲ ਲੋਕ ਨੇ ਜ਼ਿਆਦਾ। ਇਸ ਕਰਕੇ ਅਸੀਂ ਕਹਿੰਦੇ ਕਿ ਇਹਨਾਂ ਲੋਕਾਂ ਦਾ ਕਿਤੇ ਡਾਈਵਰਟ ਕੀਤਾ ਜਾਏ ਇਹਨਾਂ ਲੋਕਾਂ ਨੂੰ। ਹੁਣ ਅਸੀਂ ਕੀ ਹਾਂ, ਅਸੀਂ ਇੱਕ ਪੀੜ ਤੋਂ, ਬਿਮਾਰੀ ਤੋਂ ਜੂਝਦੇ ਪਏ ਹਾਂ, ਉਹਨੂੰ ਕਹਿੰਦੇ ਜੀ ਨਸ਼ਾ, ਉਹਨੂੰ ਡਰੱਗਸ ਕਹਿੰਦੇ ਆ। ਸਾਡੇ ਇੱਥੇ ਦੀ ਬੈਲਟ ਕਿਉਂ ਡਰੱਗਸ 'ਤੇ ਜਾ ਰਹੀ ਹੈ ਜੀ? ਸਾਡੇ ਮੁੱਦੇ ਚੁੱਕੋ ਕਿ ਸਾਡੇ ਮੁੰਡਿਆਂ ਨੂੰ ਇੱਦਾਂ ਦਾ ਰੋਜ਼ਗਾਰ ਮਿਲੇ ਕਿ ਜਿਹੜੇ ਅਸੀਂ ਨਹੀਂ ਆਪਾਂ ਡਰੱਗਸ ਵਾਲੇ ਪਾਸੇ ਜਾਣ। ਅਸੀਂ ਇਹ ਸਰਕਾਰ ਤੋਂ ਮੰਗ ਕਰਨੇ ਆ, ਇੱਕ ਇੰਡਸਟਰੀ ਵਾਸਤੇ ਤੇ ਕਿਹਾ ਕਿਹਾ ਅਸੀਂ ਕਹਿੰਦੇ ਯੂਨੀਵਰਸਿਟੀ ਖੋਲ੍ਹੋ, ਕੋਈ ਏਮਸ ਖੋਲ੍ਹੋ। ਅਸੀਂ ਇੱਕ ਸਪੋਰਟਸ ਦਾ ਮੰਗਦੇ, ਕੈਟੇਗਰੀ ਮੰਗਦੇ ਹਾਂ, ਕਿਉਂਕਿ ਜੇ ਸਾਡੇ ਨਿਆਣੇ ਸਪੋਰਟਸ ਦੇ ਕਾਲਜਾਂ 'ਚ ਪੜ੍ਹਨਗੇ, ਸਪੋਰਟਸ ਦੀ ਕੋਈ ਇੱਥੇ ਖੋਲ੍ਹੇਗਾ, ਜਿੱਦਾਂ NSU ਹੁੰਦਾ, ਸਪੋਰਟਸ ਕਾਲਜ ਹੁੰਦਾ।
ਠੀਕ ਹੈ, ਉਸ ਤਰ੍ਹਾਂ ਦਾ ਖੁੱਲ੍ਹੇ, ਉਹਦਾ ਕੈਂਪਸ ਹੁੰਦਾ, ਉਹ ਕੈਂਪਸ ਨਾਲ ਕੀ ਹੈ, ਸਟੇਡੀਅਮ ਮਿਲਦਾ, ਸਭ ਕੁਝ ਮਿਲਦਾ, ਨਿਆਣੇ ਮੋਟੀਵੇਟ ਹੋਣਗੇ, ਹੈ ਨਾ। ਇਸ ਚੀਜ਼ਾਂ ਕਰਕੇ ਛੋਟੀ ਛੋਟੀ ਚੀਜ਼ਾਂ ਅਸੀਂ ਕਹਿੰਦੇ ਸਾਰੇ ਜਾਣੇ ਗੱਲ ਕਰਨ ਸਾਡੀ ਸੈਂਟਰ 'ਚ ਅਤੇ ਸਾਡੀ ਜਿਹੜੀ ਏਰੀਆ, ਸਾਡੀ ਜੋ ਕਨਸਟੀਚੁਐਂਸੀ, ਉਹਦਾ ਸੁਧਾਰ ਕਰਨ।
ਠੀਕ ਹੈ, ਤੁਹਾਡਾ?
ਮੇਰਾ ਨਾਮ ਹੈ ਜੀ ਰਾਜੀਵ ਮਲਹੋਤਰਾ।
ਇਹਨੂੰ ਛੱਡੋ।
ਰਾਜੀਵ ਮਲਹੋਤਰਾ।
ਠੀਕ ਹੈ ਰਾਜੀਵ ਜੀ, ਕਿਹੜੀ ਸਰਕਾਰ ਉਮੀਦ ਲੈ ਕੇ ਤੁਸੀਂ ਵੋਟ ਪਾਓਗੇ?
ਦੇਖੋ, ਸਰਕਾਰ ਤੇ ਇਸ ਟਾਈਮ ਤੇ ਮੋਦੀ ਜੀ ਦਾ ਤਾਂ ਚਲੋ ਨਾਮ ਕਾਫੀ ਚੱਲ ਰਿਹਾ ਤੇ ਮੋਦੀ ਜੀ ਨੂੰ ਦੇਖ ਕੇ ਵਾਲੇ ਵੋਟ ਪੈਣੇ ਆ ਸਾਰੇ। ਤੇ ਮੋਦੀ ਜੀ ਨੇ ਆਪਣੇ ਦੇਸ਼ ਵਾਸਤੇ ਤੇ ਕਾਫੀ ਕੰਮ ਕੀਤੇ ਆ, ਕਿਉਂਕਿ ਅੱਜ ਓਵਰਆਲ ਵਰਲਡ 'ਚ ਮੋਦੀ ਦੇ ਨਾਂ 'ਤੇ ਇੱਕ ਤੁਹਾਡੇ ਦੇਸ਼ ਨੂੰ ਜਾਣਿਆ ਜਾਂਦਾ ਹੈ। ਇਸ ਕਰਕੇ ਅਸੀਂ ਤੇ ਵੋਟ ਤੇ ਮੋਦੀ ਨੂੰ ਪਾਉਣਾ ਚਾਹੁੰਦੇ ਹਾਂ, ਚਾਹਾਂਗੇ। ਪਰ ਫਿਰ ਵੀ ਸਾਡਾ ਨਾ ਇੱਕ ਮੋਦੀ ਨੂੰ ਇੱਕ ਮਤਲਬ ਮੋਦੀ ਜੀ ਨੂੰ ਇੱਕ ਚੀਜ਼ ਚਾਹੁੰਦੇ ਹਾਂ ਕਿ ਜਿਹੜੀ ਇਹ ਤੁਸੀਂ ਜਨਤਾ ਨੂੰ ਜਿਹੜੀ ਫ੍ਰੀ ਸਕੀਮਾਂ ਦਿੰਦੇ ਹੋ ਨਾ, ਇਹ ਸਕੀਮਾਂ ਮੇਰੇ ਵਿਚਾਰ ਦੇ ਅਕੋਰਡਿੰਗ ਸਹੀ ਨਹੀਂ ਹੈਗੀਆਂ, ਕਿਉਂਕਿ ਤੁਸੀਂ ਹਰ ਸਾਲ ਇੱਕ ਇੱਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਜਿਹੜਾ ਤੁਸੀਂ ਹਰ ਸਾਲ ਜਦੋਂ ਵੋਟ ਆਉਂਦੇ ਆ ਅਤੇ ਵੋਟਾਂ ਨੂੰ ਮਤਲਬ ਵੋਟਰ ਨੂੰ ਲਲਚਾਉਂਦੇ ਹੋ ਕਿ ਤੁਹਾਨੂੰ ਇਹ ਫ੍ਰੀ ਦੇਵਾਂਗੇ, ਇਹ ਫ੍ਰੀ ਦੇਵਾਂਗੇ, ਇਹ ਵਾਲੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਹਾਂ, ਇਹ ਚੀਜ਼ ਨਹੀਂ ਚਾਹੁੰਦੇ ਕਿ ਥੋੜ੍ਹਾ ਜਿਹਾ ਵੋਟਰ ਨੂੰ ਫਾਲਤੂ ਦੀ ਜਿਹੜੀ ਸਕੀਮਾਂ ਦਿੰਦੇ ਹੋ ਨਾ, ਇਸ ਕਰਕੇ ਵੋਟਰ ਥੋੜ੍ਹਾ ਜਿਹਾ ਲਾਲਚੀ ਹੋ ਜਾਂਦਾ ਅਤੇ ਆਮ ਲੋਕ ਜਨਤਾ, ਆਮ ਜਨਤਾ ਕੰਮ ਹੀ ਨਹੀਂ ਕਰਦੀ ਕੋਈ ਵੀ। ਅਤੇ ਇਸ ਕਰਕੇ ਅਸੀਂ ਮੋਦੀ ਜੀ ਦੇ ਅੱਗੇ ਇੱਕੋ ਹੀ ਬੇਨਤੀ ਹੈਗੀ ਹੈ ਕਿ ਵਰਨਾ ਤਾਂ ਤੁਸੀਂ ਹੈਗਾ ਹੀ ਹੈ ਪ੍ਰਧਾਨ ਮੰਤਰੀ, ਪਰ ਤੁਸੀਂ ਇੱਕ ਇੱਦਾਂ ਦਾ ਕਾਨੂੰਨ ਲਿਆਓ, ਕੋਈ ਵੀ ਪਾਰਟੀ ਆਏ, ਕੋਈ ਵੀ ਪਾਰਟੀ ਆਏ, ਪਰ ਇੱਦਾਂ ਦਾ ਜਿਹੜਾ ਲਾਲਚ ਦੇਣ ਵਾਲੀ ਘੋਸ਼ਣਾ ਇਹ ਨਾ ਕਰਨ, ਬਸ ਇੰਨੀ ਉਮੀਦ।
ਪਿਛਲੇ 5 ਸਾਲ ਦੀ ਗੱਲ ਕਰੀਏ, ਕਿੰਨਾ ਕੁ ਵਿਕਾਸ ਪਠਾਨਕੋਟ ਗੁਰਦਾਸਪੁਰ 'ਚ ਹੋਇਆ?
ਵਿਕਾਸ ਤੇ ਸਰ ਹੋਇਆ ਹੀ ਹੈ, ਕੁਛ ਨਾ ਕੁਛ ਵਿਕਾਸ ਤੇ ਹੋਈ ਹੈ, ਸੜਕਾਂ ਸੁੜਕਾਂ ਥੋੜ੍ਹੀਆਂ ਵਧੀਆ ਬਣ ਗਈਆਂ, ਸਾਰਾ ਕੁਛ ਵਿਕਾਸ ਤੇ ਲੱਗਦਾ ਹੀ ਹੈ ਦੇਖਣ ਨੂੰ।
ਬੜੀ ਵੱਡੀ ਡਿਮਾਂਡ ਸੀ ਇੰਡਸਟਰੀ ਦੀ, ਉਹ ਅਜੇ ਤੱਕ ਨਹੀਂ ਲੱਗੀ।
ਇੰਡਸਟਰੀ ਸਰ ਲੱਗੀ ਤੇ ਹੈਗੀ, ਇੱਕ ਪੈਪਸੀ ਲੱਗੀ ਹੈ, ਪਰ ਕੁਛ ਸਾਨੂੰ ਉਹਦਾ ਮਤਲਬ ਲੋਕਲ ਬੰਦਿਆਂ ਨੂੰ ਤਾਂ ਕੁਛ ਉਹਦਾ ਫਾਇਦਾ ਤੇ ਹੋਇਆ ਨਹੀਂ ਹੈਗਾ ਤੇ ਇੰਡਸਟਰੀ ਤੇ ਕੋਈ ਕੁਛ ਖਾਸ ਆਈ ਨਹੀਂ ਹੈ, ਪਰ ਚਲੋ ਸ਼ਾਇਦ ਉਮੀਦ ਕੀਤੀ ਜਾ ਸਕਦੀ ਹੈ ਕਿ ਹੁਣ ਸ਼ਾਇਦ ਆਏ ਇੰਡਸਟਰੀ।
ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਕਰਨ ਸਿੰਘ ਹੈ।
ਗੁਰੂ, ਕੀ ਕਹਿਣਾ ਚਾਹੋਗੇ, ਕੀ ਉਮੀਦਾਂ ਹੈ ਤੁਹਾਨੂੰ ਇਸ ਸਰਕਾਰ ਨਵੀਂ, ਕੀ ਉਮੀਦ ਲੈ ਕੇ ਵੋਟ ਪਾਓਗੇ?
ਜੀ, ਉਮੀਦ ਸਾਨੂੰ ਐਵੇਂ ਕਿ ਜਿਹੜੇ ਸਾਡੇ ਨਵੇਂ ਐਮਪੀ ਸਾਹਿਬ ਹੈ, ਜੋ ਵੀ ਹੋਣ, ਜਿਸ ਵੀ ਪਾਰਟੀ ਤੋਂ ਹੋਣ, ਸਾਡੇ ਡਿਸਟ੍ਰਿਕਟ ਨੂੰ ਅੱਗੇ ਲੈ ਕੇ ਜਾਣ, ਸਾਡੇ ਪਠਾਨਕੋਟ ਗੁਰਦਾਸਪੁਰ ਡਿਸਟ੍ਰਿਕਟ ਦੀ ਆਵਾਜ਼ ਸੈਂਟਰ ਤੱਕ ਪਹੁੰਚਾਉਣ। ਬਸ ਸਾਨੂੰ ਕੁਆਲਿਟੀਜ਼ ਦਾ ਤਾਂ ਪਤਾ ਹੈ ਕਿ ਸਾਨੂੰ ਕਿਸ ਤਰ੍ਹਾਂ ਦੀ ਚਾਹੀਦੀਆਂ, ਬਟ ਡਿਸਕੁਆਲਿਟੀਜ਼ ਦੇ ਵਿੱਚ ਆਪਾਂ ਸੰਨੀ ਦਿਓਲ ਜੀ ਵਰਗੀ ਸਾਨੂੰ ਕੁਆਲਿਟੀਜ਼ ਨਹੀਂ ਚਾਹੀਦੀਆਂ। ਸਾਨੂੰ ਸ਼੍ਰੀ ਵਿਨੋਦ ਖੰਨਾ ਜੀ ਵਰਗੇ ਲੀਡਰ ਚਾਹੀਦੇ ਨੇ, ਐਮਪੀ ਸ਼੍ਰੀ ਵਿਨੋਦ ਖੰਨਾ ਜੀ ਵਰਗੇ ਚਾਹੀਦੇ ਨੇ, ਜਿਨ੍ਹਾਂ ਨੇ ਪਠਾਨਕੋਟ ਦਾ ਨਾਮ ਬਣਾਇਆ ਤੇ ਪਠਾਨਕੋਟ ਦੇ ਲਈ ਬਹੁਤ ਕੁਝ ਕੀਤਾ।
ਪਠਾਨਕੋਟ ਜਿਹਦਾ ਬਾਰਡਰ ਏਰੀਆ ਹੈ, ਬਾਰਡਰ ਬੈਲਟ ਹੈਗੀ ਹੈ, ਕੀ ਉੱਥੇ ਕੋਈ ਇੰਡਸਟਰੀ ਡਿਮਾਂਡ, ਕਿ ਯੁਵਾ ਦੀ ਕੋਈ ਡਿਮਾਂਡ ਹੋਏ?
ਜੀ, ਪਠਾਨਕੋਟ ਦੇ ਵਿੱਚ ਇੰਡਸਟਰੀ ਦੀ ਬਹੁਤ ਡਿਮਾਂਡ ਹੈ, ਬਾਰਡਰ ਸਟੇਟ ਹੈ, ਇੱਥੇ ਬੜੀ ਡਿਵੈਲਪਮੈਂਟ ਹੋ ਸਕਦੀ ਹੈ ਅਗਰ ਸੈਂਟਰ ਦੇ ਨੌਲੇਜ ਦੇ ਵਿੱਚ ਆਏ ਐਮਪੀ ਸਾਹਿਬ ਕੁਝ ਕੰਮ ਕਰਨ ਤੇ ਬਹੁਤ ਕੁਝ ਹੋ ਸਕਦਾ। ਸਾਡੀ ਉਮੀਦ ਹੈ ਜੀ ਆਉਣ ਵਾਲੇ ਜਿਹੜੇ ਵੀ ਕੈਂਡੀਡੇਟ ਹੋਣਗੇ, ਅੱਛੇ ਹੋਣਗੇ ਸਾਡੀ ਸਿਟੀ ਲਈ। Thank you.
ਐਸੀ ਪਠਾਨਕੋਟ ਦੇ ਯੁਵਾ ਜਿਨ੍ਹਾਂ ਨਾਲ 2024 ਚ ਹੋਣ ਜਾਣ ਵਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਕੀਤੀ ਗਈ। ਪਵਨ ਸਿੰਘ, ਪਠਾਨਕੋਟ, Punjab Tak.